ਅਸਲਾਮੁਅਲੈਕੁਮ ਉਮੀਦ ਕਰਨੀ ਹੈ ਤੁਸੀਂ ਸਾਰੇ ਖੈਰੀਅਤ ਨਾਲ ਹੋਵੋ ਸੀਐਮ ਭਗਵੰਤ ਮਾਨ ਦਾ ਵੱਡਾ ਐਕਸ਼ਨ ਵਿਕਰਮ ਸਿੰਘ ਮਜੀਠੀਆ ਨੂੰ ਭੇਜਿਆ ਜਾਏਗਾ ਡਿਬਰੂਗਾਰਹਦੀ ਜੇਲ੍ਹ ਦੇ ਵਿੱਚ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਦਾ ਬੁਰਾ ਹਾਲ ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ ਚੱਲ ਕੇ ਵੀਡੀਓ ਵੇਖਨੇ ਫਿਰ ਕਰਨੇ ਆ ਉਸ ਤੇ ਵਿਚਾਰ ਬਹੁਤ ਵੱਡੀ ਖਬਰ ਹੈ ਜਿਵੇਂ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਪੂਰੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਯਾਦ ਹੋਣਾ ਮੈਂ ਤੁਹਾਨੂੰ ਇੱਕ ਵੀਡੀਓ ਵੀ ਸੁਣਾਉਣ ਜਾ ਰਿਹਾ ਕਿਉਂਕਿ ਪੰਜਾਬ ਦੇ ਅੰਦਰ ਵਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਨੂੰ ਲੈ ਕੇ ਬਹੁਤ ਵੱਡੀ ਚਰਚਾ ਦੇ ਵਿੱਚ ਇਹ ਗੱਲ ਆਈ ਸੀ ਕਹਿੰਦੇ ਜੀ ਢਿਬਰੂਵੜ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਸ਼ਰਟ ਕਰ ਦੇਣਾ ਚਾਹੀਦਾ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਕਹਿੰਦੇ ਜੀ ਹੁਣ ਉਹ ਰੋਣ ਲੱਗ ਗਏ ਨੇ ਕਿਉਂ ਲੱਗੇ ਨੇ ਇਹ ਖਬਰ ਅੱਜ ਤੁਹਾਡੇ ਨਾਲ ਸਾਂਝੀ ਕਰਾਂਗੇ ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਇਹਨੇ ਮੁੱਛਾ ਚੜਾ ਕੇ ਕਿਹਾ ਸੀ ਕਮਾ ਚੱਲਿਆ ਮਜੀਠੀਆ ਦਰਸਾਲ ਦੇ ਵਿੱਚ ਉਸੇ ਗੱਲ ਦਾ ਰੌਲਾ ਅੱਜ ਤੱਕ ਫੇਰ ਪੈ ਗਿਆ ਅੱਜ ਪੰਜਾਬ ਦੇ ਮੁੱਖ ਮੰਤਰੀ ਨੇ ਵਿਕਰਮ ਸਿੰਘ ਮਜੀਠੀਆ ਬਾਰੇ ਕੀ ਕਿਹਾ ਔਰ ਦੂਜੇ ਪਾਸੇ ਇੱਕ ਬਿਆਨ ਵਿਕਰਮ ਸਿੰਘ ਮਜੀਠੀਆ ਦਾ ਵੀ ਤੁਹਾਨੂੰ ਸੁਣਾਵਾਂਗੇ ਜਿਹੜੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਉਸ ਦਿਨ ਤਹਿਲਕਾ ਮੱਚਿਆ ਸੀ ਯਾਨੀ ਖਬਰ ਪੁਰਾਣੀ ਆ ਪਰ ਉਸੇ ਗੱਲ ਦੀ ਵਜ੍ਹਾ ਦੇ ਨਾਲ ਪੰਜਾਬ ਦੀਆਂ ਮਾਂਵਾਂ ਪੰਜਾਬ ਦੇ ਲੋਕ ਪੰਜਾਬ ਦੀਆਂ ਭੈਣਾਂ ਯਾਨੀ ਚਿੱਪੇ ਦੇ ਨਾਲ ਜਿਹੜੇ ਪੀੜਤ ਲੋਕ ਸੀ ਉਹਨਾਂ ਲੋਕਾਂ ਨੇ ਬਹੁਤ ਵੱਡਾ ਰੌਲਾ ਪਾਇਆ ਸੀ ਬਿਕਰਮ ਸਿੰਘ ਮਜੀਠੀਆ ਕਰਕੇ ਕਹਿੰਦੇ ਦੀ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਅੰਦਰ ਨਹੀਂ ਰੱਖਣਾ ਚਾਹੀਦਾ ਇਹਨੂੰ ਡੇਬਰੂਗੜ੍ਹ ਦੇ ਵਿੱਚ ਭੇਜੋ ਪਰ ਅੱਜ ਦੀ ਖਬਰ ਦੇ ਨਾਲ ਪੂਰੇ ਪੰਜਾਬ ਦੇ ਅੰਦਰ ਫੇਰ ਤੋਂ ਤਹਿਲਕਾ ਮਚ ਗਿਆ ਜਿਆਨੀ ਬਿਕਰਮ ਸਿੰਘ ਮਜੀਠੀਆ ਔਰ ਦੂਜੇ ਪਾਸੇ ਨਵਜੋਤ ਸਿੰਘ ਸਿੱਧੂ ਇਹਨਾਂ ਬਾਰੇ ਪੰਜਾਬ ਦਾ ਮੁੱਖ ਮੰਤਰੀ ਵੀ ਕਹਿੰਦਾ ਔਰ ਇੱਕ ਬਿਆਨ ਉਸੋ ਹੀ ਬਿਕਰਮ ਸਿੰਘ ਮਜੀਠੀਏ ਦਾ ਜੀਨੇ ਪੰਜਾਬ ਦੀਆਂ ਮਾਵਾਂ ਨੂੰ ਅੱਜ ਤੱਕ ਰਵਾਇਆ ਹੋਇਆ ਤੇ ਅੱਜ ਤੱਕ ਪੰਜਾਬ ਦੇ ਲੋਕ ਇਹੀ ਗੱਲ ਕਹਿ ਰਹੇ ਨੇ ਕਹਿੰਦੇ ਜੀ ਬਿਕਰਮ ਸਿੰਘ ਮਜੀਠੀਏ ਨੂੰ ਪੰਜਾਬ ਦੀ ਧਰਤੀ ਤੇ ਨਾ ਰੱਖੋ ਇਹਨੂੰ ਡਬੂਗੜ ਦੇ ਵਿੱਚ ਸ਼ਿਫਟ ਕਰਨਾ ਚਾਹੀਦਾ ਪਰ ਅੱਜ ਉਹ ਸ਼ਿਫਟ ਹੁੰਦੇ ਨੇ ਜਾਂ ਨਹੀਂ ਹੁੰਦੇ ਇਹ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸੀਐਮ ਮਾਨ ਨੇ ਨਵਜੋਤ ਸਿੰਘ ਸਿੱਧੂ ਤੇ ਵਿਕਰਮ ਮਜੀਠੀਆ ਨੂੰ ਕੀ ਕਿਹਾ ਸੀ ਔਰ ਵਿਕਰਮ ਮਜੀਠੀਆ ਦਾ ਬਿਆਨ ਜਿਹੜੇ ਬਿਆਨ ਨੇ ਵਿਕਰਮ ਸਿੰਘ ਮਜੀਠੀਆ ਨੂੰ ਚੇਲ ਕਰਵਾਈ ਸੀ ਉਹ ਵੀ ਅੱਜ ਤੁਹਾਨੂੰ ਦੁਬਾਰਾ ਮੈਂ ਸੁਣਾਉਣ ਜਾ ਰਿਹਾ ਉਹ ਦੇ ਅੰਕੜੇ ਬੜੇ ਮਜ਼ਬੂਤ ਨੇ ਤੁਸੀਂ ਇਸ ਗੱਲ ਨੂੰ ਮੰਨੋਗੇ ਸੁਣੋ ਉਹ ਤੂੰ ਹਾੜਾ ਮਾਲਾ ਤੂੰ ਸਾੜਾ ਉਹ ਤੂੰ ਲੰਬੂ ਏ ਪ੍ਰਧਾਨ ਸਭਾ 'ਚ ਲੜਾਈ ਹੋ ਗਈ ਮੈਂ ਤੈਨੂੰ ਦੇਖਣਾ ਉਹਦੋਂ ਆ ਕੇ ਕਹਿੰਦਾ ਚਲ ਆ ਜਾ ਹੁਣ ਉੱਠ ਜੱਫੀ ਪਾਈਏ ਨਾ ਮੂਰ ਉਹ ਵੀ ਬਿਸ਼ਰਮ ਸੀ ਕੱਪੜੇ ਝਾੜ ਕੇ ਉਹ ਵੀ ਆ ਗਿਆ ਕਾਰਨ ਕੀ ਸੀ ਕੰਨ ਚ ਕੀ ਕਿਹਾ ਕਹਿੰਦਾ ਹੁਣ ਦੋਨੇ ਹਾਰ ਕੇ ਜੱਫੀ ਪਾ ਲੋ ਬਸ ਬਹੁਤ ਹੈ ਇੱਕ ਬਟਨ ਨਾਲ ਦੋਨੇ ਹਰਾਏ ਨੇ ਉਹ ਜੀਵਨ ਜੋਤ ਕਰਨੇ ਇੱਕ ਬਟਨ ਦੱਬਿਆ ਦੋ ਮੰਜੇ ਗਏ ਨੇ ਤਾਂ ਹੁਣ ਵਿਕਰਮ ਸਿੰਘ ਮਜੀਠੀਆ ਦਾ ਉਹ ਬਿਆਨ ਜਿਹੜੇ ਬਿਆਨ ਨੇ ਪੂਰੇ ਪੰਜਾਬ ਭਰ ਦੇ ਅੰਦਰ ਇੱਕ ਐਸੀ ਪੀੜਾ ਖੜੀ ਕਰ ਦਿੱਤੀ ਸੀ ਕਿ ਪੰਜਾਬ ਦੇ ਲੋਕ ਇਸ ਗੱਲ ਦੀ ਸਾਂਝੀ ਦੇ ਵਿੱਚ ਆਏ ਸੀ ਕਿ ਭਾਈ ਪੰਜਾਬ ਦੇ ਮੁੱਖ ਮੰਤਰੀ ਨੇ ਬਹੁਤ ਚੰਗਾ ਕੀਤਾ ਦੇ ਬਾਦਲਾਂ ਦੇ ਉੱਤੇ ਇਹਨਾਂ ਮਜੀਠੀਆਂ ਦੇ ਉੱਤੇ ਐਕਸ਼ਨ ਕਰ ਦਿੱਤਾ ਪਰ ਬਿਕਰਮ ਸਿੰਘ ਮਜੀਠੀਆਂ ਦਾ ਬਿਆਨ ਸੁਣਾਉਣ ਤੋਂ ਬਾਅਦ ਮੈਂ ਤੁਹਾਡੇ ਨਾਲ ਇੱਕ ਐਸੀ ਖਬਰ ਸਾਂਝੀ ਕਰਨ ਜਾ ਰਿਹਾ ਜਿਹੜੀ ਦਿਬਰੂਗੜ੍ਹ ਨੂੰ ਲੈ ਕੇ ਹੈ ਸੁਣੋ ਹਾਲ ਵੇਖ ਲਓ ਜੀ ਮੇਰੇ ਭਾਈ ਨੂੰ ਧੱਕੇ ਮਾਰੀਆ ਪੁਲਿਸ ਨੇ ਹਾਲ ਵੇਖ ਲਓ ਜੀ ਮੈਂ ਹੀ ਦਿਖਾਉਂਦਾ ਦਿਖਾਉਂਦਾ ਤਾਂ ਸੁਣ ਲਿਆ ਪੰਜਾਬ ਵਾਲਿਓ ਵਿਕਰਮ ਸਿੰਘ ਮਜੀਠੀਆ ਆਪਣੀ ਘਰਵਾਲੀ ਕਰਕੇ ਸਿਰਫ ਇੱਕ ਗੱਲ ਕਹਿ ਰਹੇ ਸੀ ਕਹਿੰਦੇ ਮੇਰੀ ਘਰਵਾਲੀ ਨੂੰ ਪੁਲਸ ਤੱਕੇ ਮਾਰ ਰਹੀ ਆ ਪਰ ਹੁਣ ਬਿਆਨ ਇਹ ਵੀ ਆ ਗਏ ਨੇ ਕਿ ਭਾਈ ਵਿਕਰਮ ਸਿੰਘ ਮਜੀਠੀਆ ਨੇ ਪੰਜਾਬ ਦੀਆਂ ਮਾਵਾਂ ਨੂੰ ਬਿਲਕੁਲ ਇਹ ਸੱਚ ਆ ਵੀ ਰਵਾਇਆ ਤਾਂ ਹੈਗਾ ਪਰ ਪੰਜਾਬ ਦੀ ਜਿਹੜੀ ਨੌਜਵਾਨੀ 80% ਲੋਕ ਚੱਕੇ ਦੇ ਨਾਲ ਇਸੇ ਵਿਕਰਮ ਸਿੰਘ ਮਜੀਠੀਆ ਨੇ ਮਾਰੇ ਨੇ ਉਹਨਾਂ ਦੀਆਂ ਮਾਮਾ ਉਹਨਾਂ ਦੀਆਂ ਭੈਣਾਂ ਨਹੀਂ ਸੀ ਜਿਹੜੀਆਂ ਅੱਜ ਤੱਕ ਰੋ ਰਹੀਆਂ ਨੇ ਇਹ ਤਾਂ ਸਿਰ ਪੁਲਿਸ ਦੇ ਧੱਕੇ ਸੀ ਪਰ ਜਿਹੜਾ ਧੱਕਾ ਤੁਹਾਨੂੰ ਪੰਜਾਬ ਦੀ ਜਨਤਾ ਨੇ ਔਰ ਉਸ ਅਕਾਲ ਪੁਰਖ ਵਾਹਿਗੁਰੂ ਨੇ ਮਾਰਿਆ ਉਹ ਪੰਜਾਬ ਦੇ ਸਾਰੇ ਲੋਕਾਂ ਦੇ ਸਾਹਮਣੇ ਪਰ ਹੁਣ ਅੱਜ ਕਹਿੰਦੇ ਜੀ ਸੁਖਵੀਰ ਸਿੰਘ ਬਾਦਲ ਦੀ ਹਵਾ ਬੜੀ ਨਿਕਲੀ ਐ ਕਹਿੰਦੇ ਸੁਖਵੀਰ ਸਿੰਘ ਬਾਦਲ ਉਸ ਬੰਦੇ ਦੇ ਨਾਲ ਲੜੇ ਹੋਏ ਨੇ ਕਾਂਗਰਸ ਦੇ ਵੀ ਕਈ ਲੀਡਰ ਨੇ ਜਿਹੜੇ ਮੁੱਖ ਮੰਤਰੀ ਦੀ ਇੱਕ ਐਸੀ ਵੀਡੀਓ ਵਾਇਰਲ ਕਰ ਦਿੱਤੀ ਕਿ ਪੰਜਾਬ ਦੇ ਅੰਦਰ ਭਗਵੰਤ ਮਾਨ ਦੀ ਸ਼ਬੀ ਖਰਾਬ ਕਰਦੀ ਏ ਪੰਜਾਬ ਦੇ ਲੋਕ ਪੰਜਾਬ ਦੀ ਸਰਕਾਰ ਦੇ ਵਿਰੁੱਧ ਹੋ ਜਾਣ ਤੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਦੇ ਵਿਰੁੱਧ ਹੋ ਜਾਣ ਪਰ ਨਹੀਂ ਕਿਉਂਕਿ ਇੱਥੇ ਦਾ ਪੰਜਾਬ ਦੇ ਲੋਕ ਪਹਿਲੀ ਇਹਨਾਂ ਨੂੰ ਸਮਝੀ ਖੜੇ ਸੀ ਜਿਹੜੇ ਚੰਨੀ ਅਰਗੇ ਜਾਂ ਖੈਰੇ ਅਰਗੇ ਬਾਜਵੇ ਅਰਗੇ ਕਾਂਗਰਸ ਦੇ ਵਿੱਚੋਂ ਵੀ ਬਹੁਤ ਸਾਰੇ ਲੋਕ ਨੇ ਜਿਹੜੇ ਇਹਨਾਂ ਦੇ ਪੱਖ ਦੇ ਵਿੱਚ ਬੋਲੇ ਸੀ ਬਿਕਰਮ ਸਿੰਘ ਮਜੀਠੀਏ ਦੇ ਇਥੋਂ ਸਾਬਤ ਹੁੰਦਾ ਕਿ ਇਹ ਸਾਰੇ ਰਲੇ ਮਿਲੇ ਸੀ ਇਹ ਕੋਈ ਘਾਰਾ ਕਾਂਗਰਸ ਦਾ ਤੇ ਅਕਾਲੀ ਦਲ ਦਾ ਬਾਰ-ਬਾਰ ਇਹਨਾਂ ਦੇ ਘਰਾਂ ਦੇ ਵਿੱਚ ਸਾਡਾ ਪੰਜਾਬ ਚੱਕੀ ਦੇ ਵਿੱਚ ਜਿਵੇਂ ਆਟਾ ਪਿਸਦਾ ਇਸ ਤਰ੍ਹਾਂ ਪਿਸਦਾ ਰਿਹਾ ਅੱਜ ਪੰਜਾਬ ਨੂੰ ਨਵੀਂ ਪਾਰਟੀ ਜੇਕਰ ਬਣਾਉਣੀ ਆ ਤਾਂ ਤੁਹਾਡੇ ਧਿਆਨ ਚ ਹੋਣੀ ਆ ਪਰ ਅਕਾਲੀ ਦਲ ਹੋਵੇ ਚਾਹੇ ਹੋਵੇ ਕਾਂਗਰਸ ਇਨਾ ਲੋਕਾਂ ਨੂੰ ਜੇਕਰ ਪੰਜਾਬ ਦੀ ਜਨਤਾ ਫੇਰ ਤੋਂ ਵਿਕਸਿਤ ਕਰਦੀ ਆ ਤਾਂ ਪੰਜਾਬ ਦੇ ਅੰਦਰ ਇੱਕ ਬਹੁਤ ਵੱਡੀ ਮਹਾਮਾਰੀ ਫੇਰ ਤੋਂ ਜਨਮ ਲਾਊਗੀ ਕਿਉਂਕਿ ਅਕਾਲੀ ਗੱਲ ਨੇ 25 ਸਾਲਾਂ ਤੱਕ ਪਹਿਲਾਂ ਲੁੱਟਿਆ ਕਾਂਗਰਸ ਨੇ ਵੀ ਬੜਾ ਨਮਾ ਸਮਰਾਜ ਕੀਤਾ ਪਰ ਪੰਜਾਬ ਪ੍ਰਤੀ ਅੱਜ ਤੱਕ ਇਹਨਾਂ ਦੋਵੇਂ ਪਾਰਟੀਆਂ ਨੇ ਕੋਈ ਚੰਗਾ ਕੰਮ ਨਹੀਂ ਕੀਤਾ ਨਾ ਹੀ ਕੋਈ ਚੰਗਾ ਕਦਮ ਚੱਕਣਾ ਕਿਉਂ ਜੋਗੇ ਬਾਦਲ ਕਿਆਂ ਨੂੰ ਡਾਈਏ ਤਾਂ ਭਾਈ ਸਿਕਾਉਮ ਦੇ ਪਿੱਛੇ ਦੇ ਵਿੱਚ ਛੁਰਾ ਮਾਰਿਆ ਨਾਮ ਜਪਦਿਆਂ ਸੰਗਤਾਂ ਦੇ ਗੋਲੀ ਚਲਵਾ ਕੇ ਐਸੇ ਸੁਖਵੀਰ ਸਿੰਘ ਬਾਦਲ ਦੁਆਰਾ ਮਾਫੀ ਮੰਗੀ ਜਾਂਦੀ ਹੈ ਤਾਂ ਫੇਰ ਕਾਂਗਰਸ ਦੇ ਲੀਡਰ ਬਹੁਤ ਸਾਰੇ ਪੁਰਾਣਿਆਂ ਤੋਂ ਲੈ ਲੋ ਇੰਦਰਾ ਗਾਂਧੀ ਤੋਂ ਲੈ ਲੋ ਸਾਡੇ ਸਿੱਖਾਂ ਦੇ ਨਾਲ ਉਹਨੇ ਕੀ ਕਰਵਾਇਆ ਕਾਲ ਤੱਕ ਸਭ ਤੇ ਅਟੈਕ ਕਰਵਾਇਆ ਉਹ ਵੀ ਤੁਹਾਡੇ ਯਾਦ ਹੈ ਪਰ ਜਿਹੜੇ ਕੈਪਟਨ ਵਰਗੇ ਗੁਟਕਾ ਚੱਕ ਕੇ ਸੋਹਾ ਖਾ ਕੇ ਪੰਜਾਬ ਦੀ ਬਲੀ ਚਾੜ ਦਿੱਤੀ ਚਿੱਤੇ ਦੇ ਨਾਲ ਉਹ ਵੀ ਅੱਜ ਲੋਕ ਉਹਨਾਂ ਨੇ ਖੁਦ ਦੇ ਸਟੈਂਡਿੰਗ ਹੋਈ ਗਏ ਵੀ ਦੇ ਵਿੱਚ ਉਹ ਇਹ ਸਾਰਾ ਪੰਜਾਬ ਜਾਣਦਾ ਇਹਨਾਂ ਦੋਵੇਂ ਘਰਾ ਨੇ ਪੰਜਾਬ ਨੂੰ ਇਸ ਕਦਰ ਲੁੱਟਿਆ ਪੰਜਾਬ ਅੱਜ ਪੀੜਿਤ ਜੇਕਰ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕੁਝ ਕਰਨਾ ਚਾਹੁੰਦਾ ਤਾਂ ਇੱਥੇ ਮੈਂ ਚਾਹੁੰਗਾ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਸਾਥ ਦੇਣਾ ਚਾਹੀਦਾ ਕਿਉਂ ਕਿ ਹਲੇ ਤਾਂ 5 ਸਾਲ ਤੱਕ ਪੂਰੇ ਨਹੀਂ ਹੋਏ ਆਪਾਂ ਹੀ ਚੁਣਿਆ ਨਾ ਪਰ ਉਹਨਾਂ ਲੋਕਾਂ ਨੂੰ ਬਾਰ-ਬਾਰ ਸੱਤਾ ਦੇ ਵਿੱਚ ਲਿਆ ਕੇ ਪੰਜਾਬ ਦੀ ਅੱਜ ਜਿਹੜੀ ਦਸ਼ਾ ਹੈ ਉਹ ਤੁਹਾਡੇ ਸਾਹਮਣੇ ਆ ਇਹ ਜਿਹੜੇ ਫੜੇ ਜਾ ਰਹੇ ਆ ਨਾ ਡੀ ਆਈ ਜੀ ਆਈ ਜੀ ਜੋ ਵੀ ਆ ਕੋਈ ਐਸ ਐਚਓ ਆ ਜਾਂ ਕੋਈ ਹੋਰ ਅਫਸਰ ਆ ਜਾਂ ਕੋਈ ਲੀਡਰ ਹੈ ਚਾਹੇ ਕੋਈ ਲੀਡਰ ਹੈ ਇਹ ਸਾਰੇ ਕੀਤੇ ਕਰਾਈ ਕਾਰਨਾਮੇ ਪਿਛਲੀਆਂ ਸਰਕਾਰਾਂ ਨੇ ਉਹਨਾਂ ਦੇ ਰਾਜ ਦੇ ਵਿੱਚ ਇਹਨਾਂ ਨੂੰ ਖੁੱਲ ਦੇ ਕੇ ਇਹਨਾਂ ਨੂੰ ਵੋਟ ਹੀ ਪਾਈ ਗਈ ਉਹਨਾਂ ਦੇ ਮੂੰਹ ਨੂੰ ਖੂਨ ਲੱਗ ਗਿਆ ਐਸ ਕਰਕੇ ਭਾਈ ਪੰਜਾਬ ਦੀ ਸਰਕਾਰ ਨੂੰ ਬਦਨਾਮ ਕਰਨ ਦਾ ਕੰਮ ਹਲੇ ਤੱਕ ਦੋਵੇਂ ਪਾਰਟੀਆਂ ਕਰ ਰਹੀਆਂ ਨੇ ਤਾਂ ਰਹੀ ਗੀ ਹੁਣ ਡੇਬਰੂ ਘੜ ਦੀ ਗੱਲ ਪੰਜਾਬ ਦੇ ਲੋਕਾਂ ਨੇ ਜੋੜ ਲਾ ਦਿੱਤਾ ਇਹ ਬਹੁਤ ਜ਼ਿਆਦਾ ਸੋਰਸ ਨਿਕਲ ਕੇ ਆ ਰਹੇ ਪੰਜਾਬ ਦੇ ਅੰਦਰੋਂ ਕਹਿੰਦੇ ਜੀ ਡਿਬਰੂਗੜ੍ਹ ਦੇ ਵਿੱਚ ਵਿਕਰਮ ਸਿੰਘ ਮਜੀਠੀਆ ਨੂੰ ਭੇਜੋ ਨਹੀਂ ਤਾਂ ਬਾਰ-ਬਾਰ ਡਿਮਾਂਡ ਬਾਦਲ ਪਰਿਵਾਰ ਦੁਆਰਾ ਇਹੀ ਕੀਤੀ ਜਾ ਰਹੀ ਹੈ ਕਹਿੰਦੇ ਵਿਕਰਮ ਮਜੀਠੀਆ ਦੇ ਨਾਲ ਮਿਲਣਾ ਪਰ ਮੈਂ ਤੁਹਾਨੂੰ ਵੀ ਪੁੱਛਣਾ ਚਾਹੂੰਗਾ ਕਿ ਤੁਹਾਡੀ ਕੀ ਰਏ ਹੈ ਤਾਂ ਠੀਕ ਹੈ ਪੰਜਾਬ ਵਾਲਿਓ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ ਬਾਲ ਦੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਬਾਦਲ ਪਰਿਵਾਰ ਨੇ ਪੰਜਾਬ ਵਾਲਿਆਂ ਨੂੰ ਜਿੰਨਾ ਲੁੱਟਿਆ ਹੈ ਤੇ ਜਿੰਨਾ ਨੁਕਸਾਨ ਪਹੁੰਚਾਇਆ ਉਸ ਤੋਂ ਬਾਅਦ ਪੰਜਾਬ ਵਾਲਿਆਂ ਦੀ ਇਹ ਵੱਡੇ ਪੱਤਰ ਦੇ ਉੱਤੇ ਮੰਗ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਦੀ ਕਿਸੇ ਵੀ ਜੇਲ੍ਹ ਦੇ ਵਿੱਚ ਨਾ ਰੱਖਿਆ ਜਾਵੇ ਇਹਨਾਂ ਨੂੰ ਡਿਬਰੂਗਰ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਕਿਉਂਕਿ ਪੰਜਾਬ ਵਾਲਿਆਂ ਨੂੰ 5 ਸਾਲ ਤੱਕ ਬਾਦਲ ਪਰਿਵਾਰ ਨੇ ਲੁੱਟ-ਲੁੱਟ ਕੇ ਖਾਦਾ ਹੈ ਔਰ ਕਾਂਗਰਸ ਨੇ ਵੀ ਇਸੇ ਤਰ੍ਹਾਂ ਹੀ ਪੰਜਾਬ ਦਾ ਹਾਲ ਕੀਤਾ ਹੈਗਾ ਵਾ ਹੁਣ ਪੰਜਾਬ ਵਾਲਿਆਂ ਨੂੰ ਸੋਚਣਾ ਹੈ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਕਿਸ ਪਾਰਟੀ ਨੂੰ ਚੁਣਨਾ ਹੈਗਾ ਵਾ ਕਿਉਂਕਿ ਅਗਰ ਫਿਰ ਇਹੀ ਦੁਬਾਰਾ ਆ ਗਏ ਤੇ ਜਿਸ ਤਰ੍ਹਾਂ ਪਹਿਲੇ ਇਹਨਾਂ ਨੇ ਰਾਜ ਕੀਤਾ ਹੈ ਹੁਣ ਉਸ ਤੋਂ ਵੀ ਜ਼ਿਆਦਾ ਕਰਨਗੇ ਔਰ ਜਿਹੜਾ ਜੜਾ ਇਹਨਾਂ ਦੇ ਖਿਲਾਫ ਬੋਲੇਗਾ ਉੱਥੇ ਹੀ ਆਵਾਜ਼ ਬੰਦ ਕਰ ਦੇਣਗੇ ਇਸ ਵਾਸਤੇ ਕਿ ਕੋਈ ਸਬੂਤ ਨਾ ਬਚੇ ਨਾ ਕੋਈ ਡਰਦਾ ਇਹਨਾਂ ਦੇ ਖਿਲਾਫ ਬੋਲ ਸਕੇ ਇਹ ਤਾਂ ਸੀਐਮ ਭਗਵੰਤ ਮਾਨ ਜਿਨੇ ਐਡਾ ਵੱਡਾ ਐਕਸ਼ਨ ਕਰ ਦਿੱਤਾ ਇਹਨਾਂ ਦੇ ਖਿਲਾਫ ਅੱਜ ਤੱਕ ਕਿਸੇ ਨੇ ਇਨਾ ਦੇ ਖਿਲਾਫ ਐਕਸ਼ਨ ਨਹੀਂ ਸੀ ਕੀਤਾ ਇਹੀ ਵਜ੍ਹਾ ਹੈ ਕਿ ਵਿਕਰਮ ਸਿੰਘ ਮਜੀਠੀਆ ਮੁੱਛਾਂ ਨੂੰ ਚੜਾ ਕੇ ਪੱਟਾਂ ਤੇ ਥਾਪੀਆਂ ਮਾਰ ਕੇ ਸੀਐਮ ਭਗਵੰਤ ਮਾਨ ਨੂੰ ਲਲਕਾਰਦਾ ਸੀ ਤੇ ਕਹਿੰਦਾ ਸੀਗਾ ਕਿ ਸਾਡਾ ਕੋਈ ਬਾੜ ਵੀ ਵਿੰਗਾ ਨਹੀਂ ਕਰ ਸਕਦਾ ਤੂੰ ਕਿਸ ਖੇਤ ਦੀ ਮੂਲੀ ਐ ਤੇ ਸੀਐਮ ਭਗਵੰਤ ਮਾਨ ਨੇ ਵੀ ਸੋਚ ਚੁੱਕ ਕੇ ਕਿਹਾ ਸੀਗਾ ਕਿ ਅਸੀਂ ਵਿਕਰਮ ਸਿੰਘ ਮਜੀਠੀਆ ਤੇ ਪੱਕੇ ਹੱਥਾਂ ਦੇ ਨਾਲ ਪੱਕੇ ਪੈਰਾਂ ਦੇ ਨਾਲ ਹੱਥ ਪਾਇਆ ਹੈਗਾ ਵੈ ਹੁਣ ਇਹਦਾ ਜੇਲ੍ਹ ਚੋਂ ਬਾਹਰ ਨਿਕਲ ਕੇ ਆਉਣਾ ਮੁਸ਼ਕਲ ਹੈਗਾ ਵਾ ਤੇ ਵੀਰੋ ਤੁਸੀਂ ਕੀ ਕਹਿੰਦੇ ਹੋ ਇਹ ਕਿ ਸੀਐਮ ਭਗਵੰਤ ਮਾਨ ਨੇ ਜਿਹੜਾ ਇਹਨਾਂ ਦੇ ਉੱਤੇ ਐਕਸ਼ਨ ਕੀਤਾ ਵਾ ਉਹ ਸਹੀ ਕੀਤਾ ਹੈ ਜਾਂ ਗਲਤ ਕੀਤਾ ਤੁਸੀਂ ਕੀ رائے ਰੱਖਦੇ ਹੋ ਕਮੈਂਟਸ ਵਿੱਚ لازਮੀ ਦੱਸਿਓ ਰੱਖਿਓ ਆਪਣਾ ਟੇਰ ਸਾਰਾ ਖਿਆਲ ਮਿਲਾਂਗੇ ਅਗਲੀ ਵੀਡੀਓ ਦੇ ਨਾਲ ਅੱਲਾਹ হাফেজ